ਇਹ ਨੇ ਪਿੰਡਾਂ ਦੇ ਮਜ਼ਦੂਰਾਂ ਦੇ ਹਾਲਾਤ ਇਹ ਹੈ ਬਜ਼ੁਰਗ ਦਾ ਕਮਰਾ ਦੇਖੋ ਇਸ ਤਰ੍ਹਾਂ ਦੇ ਹਾਲਾਤ ਹੈ ਬਹੁਤ ਬੁਰੇ ਹਾਲਾਤਾਂ ਚ ਰਹਿ ਰਹੇ ਨੇ ਕਿਸੇ ਵੇਲੇ ਵੀ ਡਿੱਗ ਸਕਦਾ ਚਾਰਸ਼ ਕਰੋ ਤੜਕਿਆ ਪਿਆਗਾ ਆਜੋ ਬਾਬਾ ਜੀ ਆਜੋ ਇਹ ਬਜ਼ੁਰਗ ਜੋ ਆ ਰਹੇ ਨੇ ਇਹਨਾਂ ਦਾ ਕਮਰਾ ਹੈ ਅਸੀਂ ਮਾਨਸਾਂਝਲੇ ਦਾ ਪਿੰਡ ਭੈਣੀ ਵਾਗਾ ਇਹ ਦੇਖੋ ਇਸ ਤਰ੍ਹਾਂ ਦੇ ਹਾਲਾਤਾਂ ਚ ਰਹਿ ਰਹੇ ਆ ਬੈਸਟ ਆਪੂ ਜੀ ਪਾਣੀ ਨਹੀਂ ਪਾਣੀ ਕੋਈ ਪੀਂਕੀ ਲੈ ਤੇ ਹਾਂਜੀ ਤੁਸੀਂ ਨਾਮ ਦੱਸੋ ਤੁਹਾਡਾ ਨਾਮ ਕੀ ਹੈ ਤੇ ਪਿੰਡ ਹੋਰ ਸੇਵ ਕੁਸ਼ਮਜੀ ਪਿੰਨ ਵੜੀ ਵਗਾ ਜੀ ਅੱਛਾ ਤੇ ਇਸ ਕਮਰੇ ਚ ਕਿੰਨੇ ਜਣੇ ਰਹਨੇ ਹੋਗੇ ਇੱਥੇ ਹੀ ਚਾਰ ਆ ਜੀ ਮੇਰਾ ਮੁੰਡਾ ਛੋਟਾ ਉਹਦੇ ਘਰ ਵਾਲੀ ਇੱਕ ਮਿੰਟ ਹਾਰ ਦੀ ਮੈਂ ਹੂੰ ਤੇ ਅੱਛਾ ਫਿਰ ਕਮਰਾ ਬਣਾਉਣ ਦੀ ਕੋਸ਼ਿਸ਼ ਹੋਈ ਨਹੀਂ ਕਦੇ ਕੋਸ਼ਿਸ਼ ਤਾਂ ਹੁੰਦੀ ਸੀ ਕੋਈ ਨਾ ਕੋਈ ਹੋਰ ਬਿਮਾਰੀ ਪੈ ਜਾਂਦੀ ਆ ਕੋਈ ਇਹ ਨਾ ਕੋਈ ਆਪਣੇ ਕੋਲ ਅੰਦਰ ਨਹੀਂ ਹੁੰਦੀ ਹੈ ਨਾ ਹੂੰ ਇਹ ਮੱਚ ਤਾਂ ਕੰਮ ਹੁੰਦੀ ਕੋਈ ਨਹੀਂ ਮੈਂ ਨਾ ਚੱਕ ਲੱਕ ਟੁੱਟ ਗਿਆ ਸੀ ਲੱਕ ਟੁੱਟ ਗਿਆ ਸੀ ਹੂੰ ਉਹ ਬੇਚਰੀ ਕੱਲੀ ਸੀ ਮੁੰਡੇ ਪੜਦੇ ਸੀ ਹੁਣ ਆਪਦੇ ਘਰ ਫੜਦੇ ਹੋਵੇ ਹੁਣ ਛੋਟਾ ਹੋਣੀ ਵਿਆਹ ਵਸਿਆ ਹੂੰ ਤੇ ਕੋਈ ਮਹਾਰਾਜ ਕਰਦੋ ਕਿਰਪਾ ਤੁਹਾਡੇ ਵਰਗੇ ਖੱਪਾ ਕਰਦਾਂਗੇ ਤੇ ਜ ਮਾਤਾ ਜੀ ਉਮਰ ਕਿੰਨੀ ਆ ਤੁਹਾਡੇ ਘਰ ਦੇ ਉਹਦੀ ਉਮਰ ਹੋ ਗਈ ਜੀ 47 ਸਾਲ ਅੱਛਾ ਤੁਸੀਂ ਹੁਣ ਕਰਦੇ ਹੋ ਕੰਮ ਕੋਈ ਮੈਂ ਤਾਂ ਕੁਝ ਨਹੀਂ ਕਰਦਾ ਜੀ ਨਰੇਗਾ ਦਾ ਕੰਮ ਚੱਲਦਾ ਹੁੰਦਾ ਕਦੋਂ ਕੋਈ ਪਾਣੀ ਪਾਣੀ ਪਿਆਰ ਨਾਲ ਹੁੰਦਾ ਨਹੀਂ ਤਾਂ ਬੱਚ ਸਾਈਕਲ ਤੇ ਲੈ ਕੇ ਬਾਲਟੀ ਪਾਣੀ ਨਾਲ ਨਹੀਂ ਤਾਂ ਕੰਮ ਤਾਂ ਹੁੰਦਾ ਜੀ ਤੁਰਣੀ ਜਾਂਦਾ ਮੈਂ ਕਦੇ ਕੋਈ ਐਪਲੀਕੇਸ਼ਨ ਦਿੱਤੀ ਹੈ ਸਰਕਾਰ ਨੂੰ ਕਈ ਵਾਰੀ ਦਿੱਤੀ ਹੈ ਜੀ ਕਿੰਨੇ ਵਾਰੀ ਐਪਲੀਕੇਸ਼ਨ ਤਿੰਨ ਚਾਰ ਵਾਰੀ ਵਗ ਗਈ ਅੱਛਾ ਹਾਂ ਤੇ ਫਿਰ ਕੋਈ ਮਿਲਿਆ ਨਹੀਂ ਨਾ ਕੁਝ ਨਹੀਂ ਮਿਲਿਆ ਜੀ ਅੱਛਾ ਹਾਂ ਜੀ ਤੇ ਜਿਹੜੇ ਫਲਸ਼ਾ ਬਣਾਈਆਂ ਸਰਕਾਰ ਨੇ ਫਰੀ ਵਾਲੀਆਂ ਹੈਗੀਆਂ ਮਿਲੀਆਂ ਉਹ ਮਿਲਿਆ ਸੀਗੇ ਜੀ ਹਾਂ ਪਏ 15000 ਮੈਨੂੰ ਦਿੱਤਾ ਜੀਗਾ ਉਹ ਲੱਗਿਆ ਪਏ ਜਿਵੇਂ ਕਰ ਅੱਛਾ ਉਹ ਬਣਾ ਤਾ ਹਾਂ ਤੇ ਕਮਰਾ ਨਹੀਂ ਬਣਿਆ ਹਾਂ ਕਮਰਾ ਨਹੀਂ ਬਣੇਗਾ ਅੱਛਾ ਉਹਨੇ ਛੋਟੇ ਜਿਹੇ ਕਮਰੇ ਚਾਰਜ ਨਹੀਂ ਲੈਨੇ ਹਾਂ ਜੀ ਹਾਂ ਜੀ ਚਾਰਜ ਨਹੀਂ ਲੈਨੇ ਅੱਛਾ ਦੋਸਤੋ ਇਹ ਬਾਬਾ ਜੀ ਨੇ ਦੱਸਤਾ ਇਹ ਨਵੇ ਘਰ ਵਾਲੀ ਇੱਕ ਮੁੰਡਾ ਹੋਣੀ ਕੁਛ ਮਹੀਨੇ ਪਹਿਲਾਂ ਵਿਆਹਿਆ ਨੂੰ ਉਹ ਸਾਰੇ ਚਾਰੇ ਐਸੇ ਕਮਰੇ ਚ ਰਹਿੰਦੇ ਆ ਹੋਰ ਕੋਈ ਰਸੋਈ ਨਹੀਂ ਬਰਾਂਡਾ ਨਹੀਂ ਇਹਨਾਂ ਦਾ ਵੀ ਹਾਲਾਤ ਇਹ ਦੇਖੋ ਫਰਿੱਜ ਅੰਦਰ ਰੱਖਿਆ ਹੋਇਆ ਇਹ ਵੀ ਰਸੋਈ ਵੀ ਇਹੀ ਹੈ ਤੇ ਇਹਨਾਂ ਦਾ ਕਮਰਾ ਵੀ ਇਹੀ ਹੈ ਇਹ ਦੇਖ ਸਕਦੇ ਹੋ ਤੁਸੀਂ ਬਹੁਤ ਪੁਰਾਣਾ ਤੱਕ ਤੇ ਲਿਆ ਕੇ ਬਾਅਦ ਚ ਲੱਗਦੇ ਵੀ ਨਹੀਂ ਹੁਣ ਇਸ ਤਰ੍ਹਾਂ ਰੱਖੇ ਹੋਏ ਆ ਫਿੱਟ ਕੀਤੇ ਹੋਏ ਆ ਇਹ ਆ ਦੇਖ ਲਓ ਇੱਥੇ ਐ ਇੱਥੋਂ ਇਹ ਇੰਨਾ ਨੇ ਮੈਂ ਇੱਥੋਂ ਐ ਚੜਦੇ ਹੈਗੇ ਇਹ ਸਾਹਮਣੇ ਇਹ ਚੁੱਲਾ ਚੌਂਕਾ ਆ ਗਿਆ। ਗੋਲ ਆਪਣਾ ਰੋਟੀ ਢੱਕ ਤਿਆਰ ਕਰਨ ਵਾਸਤੇ ਕੋਈ ਰਸੋਈ ਵੀ ਨਹੀਂ ਹੈ ਬਸ ਸਿੰਪਲ ਜਿਵੇਂ ਚੁੱਲਾ ਹੁੰਦਾ ਹੈ ਉਸੇ ਤਰ੍ਹਾਂ ਦਾ ਚੁੱਲਾ ਹੈਗਾ। ਇਹ ਇਹਨਾਂ ਦਾ ਘਰ ਹੈ। ਮਾਨਸਾ ਜ਼ਿਲ੍ਹੇ ਦਾ ਪੈਣੀ ਵਾਗਾ ਪਿੰਡ ਹੈ ਤੇ ਇਸ ਬਜ਼ੁਰਗ ਨੇ ਬੇਨਤੀ ਕੀਤੀ ਹੈ ਕਿ ਜੇ ਕੋਈ ਸੰਸਤਾਦਾਨੀ ਵੀ ਆ ਕੇ ਇਹਨਾਂ ਦਾ ਕਮਰਾ ਪਾ ਦੇ ਤਾਂ ਬਹੁਤ ਪੁੰਨ ਹੋਵੇਗਾ ਕਿਉਂਕਿ ਚਾਰ ਜਣਿਆਂ ਨੂੰ ਇੱਕ ਕਮਰੇ ਵਿੱਚ ਰਹਿਣਾ ਬਹੁਤ ਮੁਸ਼ਕਲ ਹੈ। ਕਮਰਾ ਵੀ ਇਸ ਹਾਲਤ ਚ ਹੈ ਕਿ ਹੱਥ ਲੱਗਦਾ ਹੈਗਾ ਕਿਸੇ ਵੇਲੇ ਵੀ ਡਿੱਗ ਸਕਦਾ ਹੈਗਾ। ਹਾਂਜੀ ਬਾਪੂ ਇੱਕ ਵਾਰੀ ਆਪਣੇ ਘਰ ਤੋਂ ਬੇਨਤੀ ਜਿਹੜੇ ਆਪਣੇ ਮਿੱਤਰ ਹੁੰਦੇ ਆ ਕਮਰੇ ਵਸਤੇ। ਆਹੀ ਬੇਨਤੀ ਯੱਥ ਬਣ ਕੇ ਮਤ ਜੇ ਕੋਈ ਕਰ ਸਕਦਾ ਹੈ ਤਾਂ ਜਹੇ ਜਹ ਵੀ ਹੋਵੇ ਤਾਂ ਕਰ ਸਕਦਾ ਹੀ ਨਹੀਂ ਤਾਂ ਫੇਰ ਪਰਮਾਤਮਾ ਅੱਪੀ ਕੋਈ ਕਰੂਗਾ। ਉਹਨਾਂ ਦੇ ਭਲਾ ਕਰੂਗਾ ਅਗਰ ਸਾਡਾ ਕਰੂਗਾ। ਹਣਾ ਜੀ। ਤੇ ਆਹੀ ਬੇਨਤੀ ਸੀ ਜੇ ਕੋਈ ਕਰਨ ਵਾਲਾ ਹੁੰਦਾ ਵੀ ਇਹ ਕਈ ਵਾਰੀ ਕੋਈ ਦਾਨੀ ਪਰਕੁੰਦੇ ਨੇ। ਵੀ ਕਰ ਸਕਦਾ ਕੋਈ ਮੁਗਰੀ ਬੱਲਦਾ ਆਹੀ ਹੁੰਦਾ। ਤੁਸੀਂ ਤਾਂ ਗੁਰਸਿੱਖ ਹੋ ਕੇ ਕੋਈ ਬਾਬੇ ਹੋ ਸਕਦਾ ਕੋਈ ਗੁਰਸਿੱਖੀ ਅੱਗੇ ਆ ਜਾਣਾ। ਨਹੀਂ ਮੈਂ ਨਹੀਂ ਮੈਂ ਬਾਪੂ ਨਹੀਂ। ਮੈਂ ਤੁਸੀਂ ਗੁਰਸਿੱਖ ਹੋਗੇ ਕੋਈ ਗੁਰਸਿੱਖ ਵੀ ਤੁਹਾਡਾ ਆ ਕੇ ਕੰਮ ਕਰ ਸਕਦੇ ਨੇ। ਕਰ ਸਕਦੇ ਹਾਂ ਜੀ ਪਰ ਮੈਂ ਕਹਿਣੀ ਤੇ ਹਾਂ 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 ਉਹ ਤਾਂ ਹਾਂ ਕਹਿ ਰਹੇ ਸਰਕਾਰ ਨੂੰ ਕਹਿੰਦਾ ਰਹੇ ਹਾਂ ਹਾਂ ਪਰ ਸਰਕਾਰ ਦਾ ਕੰਮ ਹੀ ਸੀ ਨਾ ਕੰਮ ਤਾਂ ਇਹ ਸਰਕਾਰ ਨੂੰ ਤਾਂ ਮੈਂ ਕਹਿੰਦਾ ਰਹੇ ਕਈ ਵਾਰੀ ਅਪਲੀਕੇਸ਼ਨਾਂ ਵੀ ਦਿੱਤੀਆਂ ਹੂੰ ਕਈ ਵਾਰੀ ਹੋਰ ਵੀ ਆਏ ਸੀਗੇ ਨਿੱਤੇ ਆਏ ਸੀਗੇ ਜਿਵੇਂ 5 ਸਾਲ ਤੋਂ ਦੋ ਤਿੰਨ ਵਾਰੀ 5 ਸਾਲਾਂ ਕੇ ਮੰਗ ਰਹੇ ਮੰਸੂਰ ਹਰਜਾਰ ਬਲੀਆ ਕੇ ਬਾਅਦ ਹੂੰ ਸਿੱਧੂ ਮੁੱਛਾ ਵਾਲਾ ਵੀ ਦੋ ਵਾਰੀ ਆਇਆ ਸੀ ਉਹਨੇ ਤਾਂ ਕਿਹਾ ਜੀ ਸੌਂ ਵੀ ਖੱਦ ਜੀ ਉਹਨੇ ਨੇ ਦਾ ਹੂੰ ਕਹਿੰਦਾ ਵੀ ਹਾਰਾਂ ਚਾਹੋ ਜਿੱਤਾ ਮੈਂ 15 ਹਾਰ ਨੂੰ ਤੇਰੇ ਕਰੇ ਮਿਸਰੀ ਲਾ ਦੂੰਗਾ ਉਹ ਜਰਾ ਵੱਡੇ ਮਾਰੇ ਆ ਹੂੰ ਉਹ ਇੱਥੇ ਬੈਠ ਕੇ ਸੌਂਗਾ ਕਿ ਕੈਸੀ ਮੇਰੇ ਕੋਲੇ ਹਾਂ ਹੋਰ ਤਾਂ ਬਸੇ ਰਿਆ ਆ ਕੇ ਬੱਗੇ ਬਚਾਰੇ ਬੈਹਨਦੇ ਆ ਜੀ ਨੱਕੜ ਦੇ ਮੁੰਡੇ ਦੇ ਕੇ ਚੜ ਗਏ ਮੈਂ ਕਾਂਗਰਸ ਦਾ ਪੰਪ 15 20 ਸਾਲ ਮੈਂ ਪ੍ਰਚਾਰ ਕਰ ਰਿਹਾ ਪ੍ਰਚਾਰ ਕਰਦਾ ਰਹਿਮਨ ਸੰਧਾ ਮੈਂ ਜਰਮਾਨਸਾ ਹੀ ਇਹਦਾ ਬਗਲ ਰੋਣਿਆ ਸੀ ਤਾਂ ਉਦੋਂ ਪਹਿਲਾਂ ਹੁੰਦੇ ਸੀ ਉਹ ਦੂਜੇ ਆਪਣੇ ਵਿੱਕੀ ਵਰਗੇ ਉਹਨਾਂ ਨਾਲ ਵੀ ਮੈਂ ਜਾਂਦਾ ਰਿਹਾ ਕਾਂਗਰਸੀ ਵਰਕਰ ਸੀ ਪੱਕੇ ਹਾਂ ਹਾਂ ਜੀ ਹਾਂ ਜੀ ਪਰ ਹੁਣ ਚਾਰੇ ਪਾਸੇ ਮਨ ਉੱਟ ਗਿਆ ਹੁਣ ਤਾਂ ਕਿਸੇ ਪਾਸੇ ਜਾਣ ਦੀ ਜੀ ਨਹੀਂ ਕਰਦਾ ਮੈਂ ਤਾਂ ਘਰ ਹੀ ਨਹੀਂ ਤਰਪਾ ਕੇ ਤਾਂ ਫਿਰ ਜਾ ਕੇ ਕੀ ਜਨ ਹਾਂ ਜਿੰਨਾ ਵਾਬੈ ਨਾਲ ਉਹਦਾ ਜੀ ਬੁੱਢੇ ਸਾਡੇ ਵਿੱਚ ਹੁੰਦਾ ਸੀ ਮੇਰਾ ਲੱਗਦਾ ਨਾ ਲੱਗਦਾ ਘੋੜਾ ਡਿੱਗ ਪਿਆ ਸੀ ਉਹਦਾ ਮੇਰਾ ਲੱਕ ਟੁੱਟ ਗਿਆ ਸੀਗਾ ਹੂੰ ਬਾਬਾ ਨੇ ਮੈਨੂੰ ਤੁਨ ਲਾਤਾ ਸੀ ਵਧੀਆ ਪੈਸੇ ਲਾ ਕੇ ਜਰ ਰਹੇ ਨੇ ਅੱਜ ਹੂੰ ਅੱਬਾ ਸਰਜੀ ਸਿੰਘ ਨੇ ਵਧੀਆ ਸੇਵਾ ਕਰੀ ਸੀ ਜੀ ਹੂੰ ਮੇਰਾ ਲੱਕ ਟੁੱਟ ਗਿਆ ਸੀ ਨਾ ਲੱਕ ਟੁੱਟ ਗਿਆ ਸੀਗਾ ਉਹਦਾ ਠੀਕ ਕਰਾਦਾ ਸੀ ਬਾਬਾ ਨੇ ਪੈਸੇ ਲਾ ਕੇ ਮੈਂ ਚੁੱਰਦਾਦਾ ਹੋ ਗਿਆ ਸੀ ਕੰਮ ਨਹੀਂ ਹੋਇਆ ਹੂੰ ਤਾਂ ਮੈਨੂੰ ਕਹਿੰਦੇ ਰਹੇ ਜੀ ਨਾਲ ਹੁਣ ਬੈਠ ਕੇ ਖਾਤਾ ਵੀ ਨਹੀਂ ਜਾਂਦਾ ਮਾੜੀ ਗੱਲ ਹੁੰਦੀ ਆ ਗੁਰਦੁਆਰੇ ਦਾ ਖਾਣਾ ਉਹਦੇ ਘਰੇ ਠੀਕ ਹੁੰਦਾ ਹੂੰ ਚਾਹੇ ਰੁੱਖਾ ਹੋਵੇ ਮਿੱਠਾ ਹੋਵੇ ਹੂੰ ਆਹੀ ਗੱਲ ਸਹੀ ਵੀਰੀ ਜੇ ਕੋਈ ਹੁੰਦਾ ਭਈ ਗੁਰੂ ਦਾ ਪਿਆਰਾ ਦਾਨੀ ਖਜਣਾ ਹੁੰਦਾ ਕਰ ਸਕਦਾ ਨਹੀਂ ਤੇ ਫਿਰ ਬੈਠੇ ਹਾਂ ਹੁਣ ਕੀ ਕਰੇ ਦਾ ਤਰਫਾ ਕਰ ਰੋਲੀ ਮਾਰਾ ਨਹੀਂ ਨਹੀਂ ਰੱਬ ਤੇ ਜਿਹੜੇ ਬੰਦੇ ਦੀ ਰੱਬ ਤੇ ਡੋਰੀਆਂ ਨੇ ਉਹਦਾ ਕੰਮ ਹੋ ਜਾਂਦਾ ਹਾਂ ਜੀ ਹੂੰ ਜੇ ਵਿਸ਼ਵਾਸ ਹੀ ਕਰ ਲਿਆ ਆਪਾਂ ਹਾਂ ਜੀ ਆਪਾਂ ਦਾ ਵਿਸ਼ਵਾਸ ਰੱਬ ਤੇ ਹੀ ਬਸ ਹੋਰ ਤਾਂ ਕੋਈ ਤਾਂ ਵੀ ਦੇਖ ਰਿਹਾ ਸੀ ਜਿਹਨੇ ਚੱਟ ਚੱਕ ਵੀ ਕਰ ਜਾ ਬਸ ਸੁਣਾ ਤਾਂ ਫਿਰ ਹਾਂ ਹੁਣ ਤਾਂ ਫਿਰ ਰੱਬ ਦੀ ਡੋਰੀਆਂ ਨੇ ਉਹ ਹਾਂ ਹਾਂ ਜੀ ਹਾਂ ਜੀ